ਮੈਂ ਜਿਸ ਦਿਨ ਇਹਨਾਂ ਨੇ ਝੋਟੇ ਤੇ ਪਰਚਾ ਕਰਿਆ ਨਾ ਉਹ ਡੀਜੀਪੀ ਪਰਮਾਰ, ਮੈਂ ਉਹਨੂੰ ਫੋਨ ਲਾ ਲਿਆ, ਮੈਂ ਕਿਹਾ ਆ ਜਾ ਮੈਂ ਦਿਖਾਉਣਾ ਤੈਨੂੰ ਸੁਨਾਮ ਚਿੱਟਾ ਕਿਵੇਂ ਵਿਕਦਾ। ਇੰਦਰਾ ਬਸਤੀ 'ਚ ਸ਼ਰੇਆਮ ਚਿੱਟਾ ਵਿਕਦਾ। ਕਿਹਨੇ ਫੜਦਾ? ਕੋਈ ਨਹੀਂ ਫੜਦੀ, ਕੋਈ ਪੁਲਿਸ ਨਹੀਂ ਫੜਦੀ।
ਸਾਰੀਆਂ ਤੋਪਾਂ ਹੀ ਨੇ।
ਜਦੋਂ ਇਹਨੂੰ ਕੋਈ ਸਵਾਲ ਪੁੱਛੋ, ਮੈਂ ਵੀ ਜਿੱਦ- ਜਿਸ ਦਿਨ ਇਹ ਨਾਨਕੇ ਘਰ ਮਿਲਣ ਆਇਆ, ਮੈਂ ਵੀ ਇਹਨੂੰ ਇੱਕ ਦੋ ਸਵਾਲ ਪੁੱਛ ਲਏ। ਮੈਂ ਸਵਾਲ ਪੁੱਛਣ ਦੇ ਨਾਲ ਹੀ ਮੈਨੂੰ ਫੜ ਕੇ ਖਿੱਚ ਕੇ ਬਾਹਰ। ਕੋਈ ਡੈਮੋਕ੍ਰੇਸੀ ਨਹੀਂ, ਸਾਰਾ ਸੰਗਰੂਰ ਘੇਰ ਰੱਖਿਆ ਆਲੇ ਦੁਆਲਿਓਂ, ਕਿਹੜਾ ਇੱਥੇ ਤੋਪ ਲਈ ਫਿਰਦਾ ਬਈ? ਰਿਹਾ ਭਾਨਾ ਸਿੱਧੂ ਆਪਦੇ ਘਰੇ ਕੰਮ ਨਾ ਕਰੇ, ਆਪਦੇ ਘਰ ਦੇ ਕੰਮ ਕਰੇ। ਜੋ ਸਰਕਾਰ ਦਾ ਮਸਲਾ ਹੈ ਉਹ ਸਰਕਾਰ ਕਰੇ। ਭਾਨੇ ਨੂੰ ਕੀ ਲੋੜ ਪਈ ਸੀ ਜਿਹੜੇ ਲੋਕ ਇੰਨੇ ਇਕੱਠੇ ਹੋਏ ਨੇ? ਇਹ ਭਾਨੇ ਦੇ ਹੱਕ 'ਚ ਹੀ ਇਕੱਠੇ ਹੋਏ ਨੇ ਵੀ ਜਿਹੜੇ ਭਗਵੰਤ ਮਾਨ ਡਿਕਟੇਟਰਸ਼ਿਪ ਕਰ ਰਿਹਾ, ਇਹ ਕੋਈ ਚੰਗੀ ਗੱਲ ਨਹੀਂ ਹੈਗੀ।
ਡੈਮੋਕ੍ਰੇਸੀ ਵਾਲਾ ਕੋਈ ਹੈ ਹੀ ਨਹੀਂ।
ਕੋਈ ਡੈਮੋਕ੍ਰੇਸੀ ਨਹੀਂ, ਸਾਰਾ ਸੰਗਰੂਰ ਘੇਰ ਰੱਖਿਆ ਆਲੇ ਦੁਆਲਿਓਂ, ਕਿਹੜਾ ਇੱਥੇ ਤੋਪ ਲਈ ਫਿਰਦਾ ਬਈ? ਵੀ ਜਿਹੜਾ ਉਹਨੂੰ ਇੰਨਾ ਖਤਰਾ ਹੋ ਗਿਆ।
ਇਹ ਤੋਪਾਂ ਹੀ ਨੇ ਸਾਰੀਆਂ, ਇਹ ਸਾਰੀਆਂ ਤੋਪਾਂ ਹੀ ਨੇ।
ਜਦੋਂ ਇਹਨੂੰ ਕੋਈ ਸਵਾਲ ਪੁੱਛੋ, ਮੈਂ ਵੀ ਜਿੱਦ- ਜਿਸ ਦਿਨ ਇਹ ਨਾਨਕੇ ਘਰ ਮਿਲਣ ਆਇਆ, ਮੈਂ ਵੀ ਇਹਨੂੰ ਇੱਕ ਦੋ ਸਵਾਲ ਪੁੱਛ ਲਏ। ਮੈਂ ਸਵਾਲ ਪੁੱਛਣ ਦੇ ਨਾਲ ਹੀ ਮੈਨੂੰ ਫੜ ਕੇ ਖਿੱਚ ਕੇ ਬਾਹਰ, ਕਿਉਂਕਿ ਇਹਨੂੰ ਸਵਾਲ ਨਹੀਂ ਕੋਈ ਕਰ ਸਕਦਾ। ਇਹ ਲੋਕਾਂ ਨੂੰ ਬੜਾ ਕਹਿੰਦਾ ਹੁੰਦਾ ਸੀ ਵੀ ਸੱਥਾਂ 'ਚੋਂ ਸਰਕਾਰ ਚੱਲੂ ਜੀ, ਕਿੱਥੇ ਆ ਉਹ ਸੱਥਾਂ ਵਾਲੀ ਸਰਕਾਰ ਹੁਣ? ਇਹਦਾ ਕਹਿੰਦਾ ਸੀ ਕ- ਹਰ ਇੱਕ ਪਿੰਡ 'ਚ ਡਾਕਟਰ ਜਾਇਆ ਕਰਨਗੇ ਖੇਤੀ ਵਾਲੇ, ਉਹ ਕਿਹੜਾ ਡਾਕਟਰ ਆਇਆ? ਤੂੰ ਲੋਕਾਂ ਨੂੰ ਮਾਰਨ ਤੇ ਲੱਗਿਆ ਹੋਇਆ। ਇਹ ਤਾਂ ਮੈਂ ਜਿਸ ਦਿਨ ਇਹਨਾਂ ਨੇ ਝੋਟੇ ਤੇ ਪਰਚਾ ਕਰਿਆ ਨਾ ਉਹ ਡੀਜੀਪੀ ਪਰਮਾਰ, ਮੈਂ ਉਹਨੂੰ ਫੋਨ ਲਾ ਲਿਆ, ਮੈਂ ਕਿਹਾ ਆ ਜਾ ਮੈਂ ਦਿਖਾਉਣਾ ਤੈਨੂੰ ਸੁਨਾਮ ਚਿੱਟਾ ਕਿਵੇਂ ਵਿਕਦਾ। ਉਹ ਕਹਿੰਦਾ ਹਾਂਜੀ ਤੁਹਾਡੇ ਵਰਗੇ ਬੰਦੇ ਚਾਹੀਦੇ ਨੇ ਫੋਨ ਤੇ ਮੈਨੂੰ ਕਹਿੰਦਾ। ਸਾਡੇ ਵਰਗੇ ਬੰਦੇ ਕੀ ਨੇ, ਕੰਮ ਪੁਲਿਸ ਦਾ ਉਹ ਜਿਹੜਾ ਸਾਡੇ ਵਰਗੇ ਬੰਦੇ ਕਰਨ, ਇਹਦਾ ਮਤਲਬ ਲੋਕਾਂ ਪਿੱਛੇ ਲੜ ਕੇ ਅਸੀਂ ਮਰੀਏ ਤੇ ਕੰਮ ਤੁਹਾਡਾ। ਇਹ ਡੀਜੀਪੀ ਪਰਮਾਰ ਦਾ ਇਹ ਮੇਰੇ ਫੋਨ ਤੋਂ ਮੈਂ ਕਾਲ ਕੀਤੀ ਆ ਉਸ ਬੰਦੇ ਨੂੰ, ਪਰ ਉਹਨਾਂ ਦਾ ਸਵਾਲ ਕੀ ਹੁੰਦਾ ਵੀ ਨਾਲੇ ਦੇ ਡੀਐਸਪੀ ਸਾਹਿਬ ਨੂੰ ਮਿਲੋ, ਐਸਐਸਪੀ ਨੂੰ ਮਿਲੋ, ਹੋਰ ਕੁਝ ਨਹੀਂ ਹੈਗਾ। ਚਿੱਟਾ ਸ਼ਰੇਆਮ ਵਿਕਦਾ ਇੱਥੇ ਆ ਆਪਣੇ ਇੰਦਰਾ ਬਸਤੀ ਚ ਸ਼ਰੇਆਮ ਚਿੱਟਾ ਵਿਕਦਾ। ਕਿਹਨੇ ਫੜਦਾ? ਕੋਈ ਨਹੀਂ ਫੜਦੀ, ਕੋਈ ਪੁਲਿਸ ਨਹੀਂ ਫੜਦੀ। ਬਸ
ਉਹ ਬਾਈ ਗਏ ਨੇ ਬੰਦੇ ਕੋਈ ਦੇਖਣ ਉਧਰ ਵੀ ਆਪਣਾ ਕੀ ਰੰਗ ਰੰਗ ਹੈ, ਭੇਜੋ ਯਾਰ।
ਇੰਨੀ ਕੀ ਬੇਨਤੀ ਸੀਗੀ ਵੀ ਸ਼ਰਮ ਆਉਂਦੀ ਇਹਨੂੰ ਭੂਆ ਦਾ ਪੁੱਤ ਕਹਿਣ ਲੱਗਿਆ।